ਕੱਲ੍ਹ ਮੈਂ ਜਦੋਂ ਆਪਣੇ ਸਕਰੂ ਆਪਣੇ ਸਕੂਲ ਦੇ ਬੱਚਿਆਂ ਦਾ ਫੰਕਸ਼ਨ ਦੇਖ ਰਹੀ ਸੀ ਤੇ ਮੈਨੂੰ ਇੰਝ ਲੱਗਿਆ ਕਿ ਜਿਹੜੇ ਪ੍ਰਾਈਵੇਟ ਸਕੂਲ ਬਹੁਤ ਮਹਿੰਗੀਆਂ ਫੀਸਾਂ ਲੈਂਦੇ ਆ, ਉਹ ਤਾਂ ਦੇ ਕਦਰਾਂ ਕੀਮਤਾਂ ਦਿੰਦੇ ਨੇ, ਪਰ ਮੇਰੇ ਬੱਚਿਆਂ ਨੇ, ਜਿਹੜੇ ਆਮ ਪਰਿਵਾਰ, ਗਰੀਬ ਪਰਿਵਾਰਾਂ ਦੇ ਬੱਚੇ ਨੇ ਜਾਂ ਸਾਡੇ ਅਧਿਆਪਕ ਨੇ, ਉਹਨਾਂ ਨੂੰ ਇਹ ਗੱਲ ਸਮਝ ਆ ਗਈ, ਕਿਉਂਕਿ ਪਿਛਲੀ ਵਾਰੀ ਮੈਂ bhagat puran singh ਦੇ ਜਨਮ ਦਿਨ ਤੇ ਲੈਕਚਰ ਦਿੱਤਾ ਸੀ ਕਿ ਮੇਰੀ ਵੇਦਨਾ ਹੈ, ਮੇਰਾ ਦਿਲ 'ਚ ਤਕਲੀਫ ਨਾਲ ਭਰਿਆ ਹੋਇਆ ਹੈ ਕਿ ਮੇਰੇ ਪੰਜਾਬ ਦੀਆਂ ਬੱਚੀਆਂ ਕਿਹੜੇ ਪਾਸੇ ਪੈ ਗਈਆਂ। ਬਾਕੀ ਤੁਸੀਂ ਦੇਖ ਲਓ, ਆਮ ਜਨਤਾ ਪੈਸੇ ਤੇ ਪਾਵਰ ਦੇ ਮਗਰ ਪਾਗਲ ਹੋਈ ਫਿਰਦੀ ਹੈ। ਸਭ ਨੈਤਿਕ ਕਦਰਾਂ ਕੀਮਤਾਂ ਛਿੱਕੇ ਤੇ ਟੰਗੀਆਂ ਹੋਈਆਂ ਲੋਕਾਂ ਨੂੰ। ਕੱਲ੍ਹ ਸਾਰੇ ਜਿਹੜੇ ਪਲੇ ਹੋਏ ਨਾ, ਉਹ ਸਾਰੇ ਮੈਂ ਬੜੀ ਮੈਨੂੰ ਖੁਸ਼ੀ ਹੋਈ ਕਿ ਮੇਰੇ ਅਧਿਆਪਕਾਂ ਨੇ ਉਹਨਾਂ ਨੂੰ ਅਪਣਾ ਲਿਆ। ਸਾਰੇ ਪਲੇ ਇਹਨਾਂ ਵਿਸ਼ਿਆਂ ਦੇ ਉੱਤੇ ਹੋਏ। ਪੋਲੀਟੀਕਲ ਬੰਦਿਆਂ ਤੇ ਵੀ ਹੋਇਆ ਵੀ ਕਿਵੇਂ ਲੋਕਾਂ ਨੂੰ ਰਿਉੜੀਆਂ ਵੰਡਦੇ ਤੇ ਵੋਟਾਂ ਲੈਂਦੇ ਆ ਤੇ ਕੰਮ ਕੋਈ ਨਹੀਂ ਕਰਦੇ, ਆਉਂਦਾ ਜਾਂਦਾ ਕੁਛ ਨਹੀਂ। ਸਾਡੇ ਦੇਸ਼ ਵਾਸਤੇ ਕੋਈ ਫਿਕਰ ਨਹੀਂ ਹੈ। ਹੋਰ ਲੈ ਲਓ, ਪੜ੍ਹੇ ਲਿਖੇ ਨੇ ਬਿਊਰੋਕਰੇਟ ਸਾਡੇ ਦੇਸ਼ ਦੇ, ਮੈਂ ਕਹਾਂਗੀ ਨੱਬੇ ਪਰਸੈਂਟ ਸ਼ਾਇਦ ਭ੍ਰਿਸ਼ਟ ਨੇ, ਬਹੁਤ ਸਾਰਿਆਂ ਤੇ ਕੇਸ ਵੀ ਬਣੇ ਗਏ। ਸਾਡੇ ਲੋਕ ਸਭਾ 'ਚ ਵੀ ਵਨ ਥਰਡ ਲੋਕੀ ਜਿਹੜੇ ਨੇ, ਉਹਨਾਂ ਤੇ ਵੀ ਕੇਸ ਚੱਲ ਰਿਹਾ। ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਅਸੀਂ ਉਹ ਗੰਦੇ ਬੰਦੇ ਪਸੰਦ ਕਰਦੇ ਹਾਂ, ਉਹਨਾਂ ਨੂੰ ਵੋਟ ਪਾ ਕੇ ਜਿਤਾਉਂਦੇ ਹਾਂ। ਅਸੀਂ ਸਾਰੇ ਕਸੂਰਵਾਰ। ਤੋ ਇਸ ਕਰਕੇ ਇਹ ਜਿਹੜੇ ਵਿਸ਼ੇ ਦੀ ਚੋਣ ਕੀਤੀ ਹੈ ਮੈਂ, ਇਹ ਬੜੇ ਮੇਰੇ ਮਨ ਨੂੰ ਤਕਲੀਫ ਸੀ ਬੜੀ, ਮੈਂ ਦੁਖੀ ਸੀ ਬਹੁਤ। ਜਿਸ ਦਿਨ ਇਹ ਬੱਚੀਆਂ ਆਈਆਂ, ਮਨ ਵਿੰਨਿਆ ਗਿਆ ਤਕਲੀਫ ਦੇ ਨਾਲ। ਮੇਰਾ ਦਿਲ ਕਰੇ ਕਿ ਕਿਸ ਤਰ੍ਹਾਂ ਸੰਸਾਰ ਵਿੱਚ ਅਸੀਂ ਸਭ ਕੁਝ ਚੰਗਾ ਬਣਾ ਦੇਈਏ। ਇਸੇ ਲਈ ਅਸੀਂ ਮਿਊਜ਼ੀਅਮ ਬਣਾਇਆ, ਭਗਤ ਜੀ ਦੀਆਂ ਤਸਵੀਰਾਂ ਲਾਈਆਂ ਤਾਂ ਕਿ ਕੋਈ ਲੋਕੀ ਕੁਝ ਸਿੱਖਣ ਲੋਕੀ। ਇਸੇ ਲਈ ਫਿਲਮ ਬਣਾਈ ਪਿੰਗਲਵਾੜੇ ਨੇ। ਬਹੁਤ ਦੇਰ ਤੋਂ ਇਹ ਸਮਾਜ ਸੁਧਾਰ ਦੀ ਜਿਹੜੀ ਮੇਰੇ ਤੇ ਗੱਲ ਅੰਦਰ ਵੜੀ ਹੋਈ ਹੈ, ਉਹਦੇ ਲਈ ਮੈਂ ਵੱਖਰੇ ਵੱਖਰੇ ਉਪਾਅ ਸੋਚਦੀ ਰਹਿੰਦੀ ਹਾਂ ਆਪਣੇ ਵੱਲੋਂ, ਜਿੰਨੀ ਕੁ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਜਿੰਨਾ ਕੁ ਦਿਮਾਗ ਦਿੱਤਾ। ਫਿਰ ਮੇਰੇ ਮਨ ਵਿੱਚ ਆਇਆ ਕਿ ਗੁਰਮਤਿ ਸਕੂਲ ਤੇ ਗੁਰਮਤਿ ਕਾਲਜ ਖੁੱਲ੍ਹਣੇ ਚਾਹੀਦੇ ਹੈ। ਜੇ ਗੁਰਬਾਣੀ ਦੀ ਸਹੀ ਵਿਆਖਿਆ ਸਮਝ ਆ ਜਾਵੇ ਸਾਰਿਆਂ ਨੂੰ, ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦੁਨੀਆ ਬਦਲ ਸਕਦੀ ਹੈ। ਪਰ ਅਸੀਂ ਧਾਰਮਿਕ ਅਦਾਰਿਆਂ ਵਿੱਚ ਕਰਮ ਕਾਂਡਾਂ ਤੋਂ ਬਿਨਾਂ ਕੁਛ ਨਹੀਂ ਕਰਦੇ ਹੈਗੇ। ਰੁਮਾਲਾ ਚੜ੍ਹਾ ਦਿੱਤਾ, ਅਖੰਡ ਪਾਠ ਰਖਾ ਦਿਓ, ਸੁਣੋ ਕੋਈ ਵੀ ਨਾ, ਰਖਾ ਕੇ ਆ ਬਾਜ਼ਾਰਾਂ 'ਚ ਫਿਰਦੇ ਫਿਰੋ। ਘੱਟੋ ਘੱਟ ਇਹ ਮਰਿਆਦਾ ਹੋਣੀ ਚਾਹੀਦੀ ਹੈ ਕਿ ਜਦੋਂ ਅਖੰਡ ਪਾਠ ਕੋਈ ਰਖਾਵੇ ਤਾਂ ਘਰ ਦਾ ਇੱਕ ਮੈਂਬਰ, ਪਰਿਵਾਰ ਦਾ ਮੈਂਬਰ ਬੈਠ ਕੇ ਸੁਣੇ। ਗੁਰਬਾਣੀ ਦਾ ਤਾਂ ਹੀ ਅਸਰ ਹੋ ਸਕਦਾ ਹੈ ਜੇ ਉਹਨੂੰ ਪੜ੍ਹ ਕੇ ਵਿਚਾਰੀਏ ਤੇ ਉਹਦੇ ਤੇ ਅਮਲ ਕਰੀਏ। ਸਾਡੇ ਕੋਲ ਉਦਾਹਰਨ ਹੈ bhagat puran singh ਦੀ, ਜਿਨ੍ਹਾਂ ਨੇ ਗੁਰਬਾਣੀ ਪੜ੍ਹੀ, ਵਿਚਾਰੀ ਔਰ ਉਹਦੇ ਤੇ ਅਮਲ ਕੀਤਾ। ਗੁਰੂ ਨਾਨਕ ਪਾਤਸ਼ਾਹ ਦੀ ਇਹ ਗੱਲ, ਨੀਚਾਂ ਅੰਦਰ ਨੀਚ ਜਾਤ, ਨੀਚੇ ਹੋ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਇਹੀ ਇਨਸਿਗਨੀਆ ਹੈ ਪਿੰਗਲਵਾੜੇ ਦਾ, ਜਿੱਥੇ ਨੀਚ ਸੰਭਾਲੀਅਨ ਤੇ ਨਦਰ ਤੇਰੀ ਬਖਸ਼ੀਸ਼। ਭਗਤ ਜੀ ਵੀ ਆਪਣੀ ਜ਼ਿੰਦਗੀ ਵਿੱਚ ਪ੍ਰਿੰਟਿੰਗ ਪ੍ਰੈਸ ਲਾਈ ਔਰ ਉਹਨਾਂ ਨੇ ਬਹੁਤ ਸਾਰਾ ਸਾਹਿਤ ਛਾਪਿਆ। ਸਵੇਰੇ ਹੀ ਜਾ ਕੇ, ਵੱਡੀ ਉਮਰ ਚ ਵੀ ਸਵੇਰੇ ਹੀ ਜਾ ਕੇ ਦਰਬਾਰ ਸਾਹਿਬ ਅੱਠ ਵਜੇ ਪਹੁੰਚ ਜਾਣਾ, ਅੱਠ ਤੋਂ ਵੀ ਪਹਿਲਾਂ ਹੀ ਪਹੁੰਚ ਜਾਂਦੇ ਸੀ। ਨਾਲ ਪਿਆਰਾ, ਪਿਆਰੇ ਦੀ ਸੇਵਾ ਉੱਥੇ ਹੀ ਹੁੰਦੀ ਸੀ। ਔਰ ਸਾਰਾ ਦਿਨ, ਤੁਸੀਂ ਹੈਰਾਨ ਹੋਵੋਗੇ, ਭਗਤ ਜੀ ਸੱਤ ਅਖਬਾਰਾਂ ਰੋਜ਼ ਪੜ੍ਹਦੇ ਸੀ ਔਰ ਪਤਾ ਨਹੀਂ ਕਿੰਨੇ ਫਿਲਾਸਫਰ ਪੜ੍ਹ ਲਏ ਭਗਤ ਜੀ ਨੇ। ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਪਹਿਲਾਂ ਤਾਂ ਉੱਕਾ ਹੀ ਨਹੀਂ ਪਤਾ ਸੀ, ਐਂ ਸੋਚਦੇ ਸੀ ਇੱਕ ਫਕੀਰ ਹੈਗਾ, ਪਰ ਕਿੰਨਾ ਵਿ- ਕਿੰਨੇ ਵਿਦਵਾਨ ਸੀ ਇਹ ਬਹੁਤ ਘੱਟ ਲੋਕਾਂ ਨੂੰ ਸਮਝ ਹੈ। ਕਿੰਨਾ ਵਿਜ਼ਨ ਸੀ ਉਹਨਾਂ ਦਾ। ਉਹਨਾਂ ਨੇ ਪਹਿਲਾਂ ਹੀ ਐਨਵਾਇਰਮੈਂਟ ਬਾਰੇ ਜਿਹੜੀਆਂ ਆਪਣੀਆਂ ਗੱਲਾਂ ਕਰ ਦਿੱਤੀਆਂ ਸੀਗੀਆਂ। ਔਰ ਮੌਸਮ ਬਦਲ ਰਹੇ ਨੇ, ਆਪਾਂ ਦੇਖ ਰਹੇ ਹਾਂ ਜਿੱਦਾਂ ਕੁਦਰਤ ਨਾਲ ਖਿਲਵਾੜ ਹੋ ਰਹੀ ਹੈ, ਪਹਾੜ ਡਿੱਗ ਰਹੇ ਨੇ, ਹੜ੍ਹ ਆ ਰਹੇ ਨੇ, ਕਿਉਂਕਿ ਵਿਗਿਆ- ਵਿਗਿਆਨੀਆਂ ਦੀ ਸਲਾਹ ਲਏ ਬਿਨਾਂ ਹੀ ਪਹਾੜਾਂ ਦੇ ਉੱਤੇ ਸੁਰੰਗਾਂ ਬਣਾਈਆਂ ਜਾ ਰਹੀਆਂ ਨੇ। ਵਿਕਾਸ ਹੋ ਰਿਹਾ ਹੈ ਕਿ ਵਿਨਾਸ਼ ਹੋ ਰਿਹਾ ਹੈ? ਬੜੇ ਜਿਹੜੇ ਵਿਦਵਾਨ ਨੇ ਉਹ ਬਥੇਰਾ ਸਮਝਾਉਂਦੇ ਨੇ, ਪਰ ਕੋਈ ਗੱਲ ਪੱਲੇ ਨਹੀਂ ਪੈਂਦੀ, ਕਿਉਂਕਿ ਪੜ੍ਹਾਈ ਲਿਖਾਈ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ, ਪੜ੍ਹਦੇ ਨਹੀਂ ਹੈਗੇ। ਔਰ ਬੜੀ ਗੱਲ ਮੈਂ ਇੱਕ ਆਪ ਦੇ ਨਾਲ ਸਾਂਝੀ ਕਰਾਂ ਤੁਹਾਡੇ ਨਾਲ ਸਪੈਸ਼ਲੀ। ਮੈਨੂੰ ਕਹਿੰਦੇ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ ਉਹਨਾਂ ਨੂੰ ਪੜ੍ਹਨ ਦਾ ਟਾਈਮ ਨਹੀਂ ਮਿਲਦਾ, ਤੁਸੀਂ ਐਂ ਕਰੋ, ਜਿਹੜੇ ਬਾਕੀ ਨੇ ਨਾ ਉਹ ਪੜ੍ਹ ਕੇ ਸੁਣਾਇਆ ਕਰਨ ਉਹਨਾਂ ਨੂੰ, ਲੇਖ ਭੇਜਿਆ ਕਰੋ ਉਹਨਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਤਾਂ ਕਿ ਉਹਨਾਂ ਨੂੰ ਸਮਝ ਆ ਜਾਵੇ ਕਿ ਵਾਤਾਵਰਨ ਦੀ ਰੱਖਿਆ ਵੀ ਕਿਵੇਂ ਕਰਨੀ ਹੈ, ਸਮਾਜ ਦੀ ਰੱਖਿਆ ਕਿਵੇਂ ਕਰ।
ਤਾਂ ਬੱਚਿਓ, ਪੜ੍ਹਾਈ ਜਿਹੜੀ ਹੈ ਨਾ, ਇਹ ਬਹੁਤ ਕੀਮਤੀ ਚੀਜ਼ ਹੈ। ਪੜ੍ਹਾਈ ਤੁਹਾਨੂੰ ਦਿਸ਼ਾ ਨਿਰਦੇਸ਼ ਦੇ ਸਕਦੀ ਹੈ ਕਿ ਜੀਵਨ ਕਿਵੇਂ ਜਿਉਣਾ ਹੈ, ਕਿਵੇਂ ਬਚ ਕੇ ਰਹਿਣਾ ਬੁਰਾਈਆਂ ਤੋਂ। ਆਹ ਸ਼ਬਦ ਪੜ੍ਹ ਰਹੇ ਸੀ ਬੱਚੇ, ਪੰਜ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਪੰਜ ਕਿਹੜੇ ਬਿਖਾਦੀ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਤੇ ਕੰਟਰੋਲ ਕਰਨਾ। ਔਰ ਇੱਕ ਮੈਂ ਇੱਕੋ ਇਨਸਾਨ ਦੇਖਿਆ, bhagat puran singh, ਜਿਹਨੇ ਸਾਰੀ ਉਮਰ ਇਹਨਾਂ ਨੂੰ ਕਾਬੂ ਵਿੱਚ ਰੱਖਿਆ, ਕਦੇ ਡੋਲੇ ਹੀ ਨਹੀਂ। ਫਕੀਰੀ ਇੰਨੀ ਅਪਣਾਈ ਕਿ ਕੋਈ ਕਮਰਾ ਨਹੀਂ, ਕੋਈ ਅਲਮਾਰੀ ਨਹੀਂ, ਕੋਈ ਟਰੰਕ ਨਹੀਂ ਹੈ ਪਿੰਗਲਵਾੜੇ 'ਚ ਜਿਹਨੂੰ ਅਸੀਂ ਕਹਿ ਸਕੀਏ ਕਿ ਇੱਕ bhagat puran singh ਜੀ ਦਾ ਕਮਰਾ ਸੀ, ਇੱਥੇ ਰਹਿੰਦੇ ਸੀ। ਤੇ ਆਪਾਂ ਕਿਉਂ ਪੈਸੇ ਪਿੱਛੇ ਇੰਜ ਭੱਜੇ ਫਿਰਦੇ ਆ? ਜੇ ਭਗਤ ਜੀ ਅਠਾਸੀ ਸਾਲ ਜੀ ਸਕਦੇ ਸੀ ਬਿਨਾਂ ਕਿਸੇ ਕਮਰੇ, ਅਲਮਾਰੀ, ਟਰੰਕ ਤੋਂ, ਤੇ ਅਸੀਂ ਵੱਡੇ ਵੱਡੇ ਮਹਿਲ ਕਿਉਂ ਬਣਾਉਣੇ ਆ? ਸਾਨੂੰ ਰੁੱਖ ਲਾਉਣੇ ਚਾਹੀਦੇ ਆ ਜਿਹੜਾ ਸਾਡਾ ਦੇਸ਼ ਨੂੰ ਬਚਾਏ। ਸਾਡੇ ਕੋਲ ਜਿਹੜੇ ਵਿਦਵਾਨ ਆਏ ਨੇ, ਡਾਕਟਰ ਸਵਰਾਜਬੀਰ ਜੀ, ਪਹਿਲਾਂ ਡਾਕਟਰ ਨੇ, ਫਿਰ ਇਹ ਡੀਜੀਪੀ ਰਹੇ, ਫਿਰ ਉਸ ਤੋਂ ਬਾਅਦ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਰਹੇ, ਤੇ ਫਿਰ ਨਾਟਕ ਵੀ ਲਿਖਦੇ ਨੇ, ਕਿਤਾਬਾਂ ਵੀ ਲਿਖਦੇ ਆ। ਤਾਂ ਇਹ ਜਿਹੜੇ ਸਾਰੇ ਬੁਲਾਰੇ ਨੇ ਨਾ ਅੱਜ, ਇਹ ਦਿਲੋਂ ਪ- ਪੰਜਾਬ ਨੂੰ ਪਿਆਰ ਕਰਨ ਵਾਲੇ। ਤਾਂ ਹਮੀਰ ਸਿੰਘ ਜੀ ਆਏ ਨੇ, ਕਿੰਨਾ ਫਿਕਰ ਹੈ ਇਹਨਾਂ ਨੂੰ ਪੰਜਾਬ ਦਾ। ਇਹਨਾਂ ਦਾ ਪਲਾਂਘ ਇੱਕ ਹੈਗਾ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਇਹਨਾਂ ਨੂੰ ਸੁਣਿਆ ਕਰੋ। ਇੱਕ ਬੁਲਾਰੇ ਨੇ, ਉਹਨਾਂ ਨੇ ਆਉਣਾ ਸੀ, ਉਹ ਸਪਿਰਚੁਅਲ ਤੇ ਹੰਕਾਰ ਤੇ ਬੋਲਣਾ ਸੀ, ਪਰ ਉਹ ਬਿਮਾਰ ਹੋ ਗਏ। ਤੇ ਇਸ ਕਰਕੇ ਜਿਹੜੇ ਔਰ ਸਾਨੂੰ ਪਤਾ ਹੈ ਕਿ ਕੰਵਰ ਵਿਜੇ ਪ੍ਰਤਾਪ ਜੀ ਗੁਰੂ ਗੋਬਿੰਦ ਸਿੰਘ ਜੀ ਤੇ ਭਰੋਸਾ ਰੱਖਣ ਵਾਲੇ, ਸ਼ੁਭ ਕਰਮਾਂ ਤੇ ਕਬੂ ਨਾ ਟਰੋ ਤੇ ਪਹਿਰਾ ਦੇਣ ਵਾਲੇ। ਇਸੇ ਲਈ ਅੱਜ ਇਹਨਾਂ ਨੂੰ ਇੱਥੇ ਪ੍ਰਧਾਨਗੀ ਲਈ ਬੁਲਾਇਆ, ਕਿਉਂਕਿ ਨੈਤਿਕ ਕਦਰਾਂ ਕੀਮਤਾਂ ਤੇ ਪਹਿਰਾ ਦਿੰਦੇ ਆ। ਸੁਮੇਲ ਸਿੰਘ ਜੀ ਅਜੇ ਆਉਣ ਵਾਲੇ ਆ, ਰਸਤੇ 'ਚ ਹੈ। ਉਹਨਾਂ ਨੇ ਵੀ ਪੰਜਾਬੀ ਬੋਲੀ ਤੇ ਬਹੁਤ ਕੰਮ ਕੀਤਾ। ਜਵਾਹਰ ਲਾਲ ਯੂਨੀਵਰਸਿਟੀ ਦੇ ਵਿੱਚ, ਦਿੱਲੀ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਹੈ। ਪੰਜਾਬ ਦੇ ਉੱਤੇ, ਇਤਿਹਾਸ ਦੇ ਉੱਤੇ ਗੱਲ ਕੀਤੀ, ਪੰਜਾਬ ਦੇ ਇਤਿਹਾਸ ਦੀ ਗੱਲ ਹੈ। ਪੰਜਾਬੀ ਵਿਰਸੇ ਨਾਲ ਜੁੜੇ ਹੋਏ ਨੇ, ਪੰਜਾਬੀ ਮਾਂ ਬੋਲੀ ਨਾਲ ਜੁੜੇ ਹੋਏ ਨੇ। ਆ ਆਈ ਗਏ ਮੇਰੇ ਸਾਹਮਣੇ, ਇੱਕ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸੋ ਇਹ ਜਿਹੜੇ ਸਾਰੇ ਵੀਰ ਨੇ, ਇਹ ਆਪਣਾ ਆਪਣਾ ਤੁਹਾਡੇ ਨਾਲ ਵੇਦਨਾ, ਆਪਣੀ ਵੇਦਨਾ, ਆਪਣੇ ਪੰਜਾਬ ਦਾ ਫਿਕਰ, ਆਪਣੀਆਂ ਬੱਚਿਆਂ ਦਾ, ਪੰਜਾਬ ਦੀਆਂ ਬੱਚਿਆਂ ਦਾ ਫਿਕਰ, ਇਹ ਸਾਰੀਆਂ ਚੀਜ਼ਾਂ ਬਾਰੇ ਅਸੀਂ ਕਿਵੇਂ ਬਚ ਸਕਦੇ ਹਾਂ। ਜਿਹੜਾ ਸ਼ਬਦ ਬੱਚਿਆਂ ਨੇ ਪੜ੍ਹਿਆ ਸੀ, ਕਿਵੇਂ ਬਚ ਸਕਦੇ ਹਾਂ? ਜੇ ਸਾਡੀ ਸੰਗਤ ਚੰਗੀ ਹੋਵੇ, ਜੇ ਸਾਡਾ ਰੋਲ ਮਾਡਲ ਚੰਗਾ ਹੋਏ। ਜੇ ਸਾਡਾ ਰੋਲ ਮਾਡਲ bhagat puran singh ਹੋਏਗਾ ਤਾਂ ਸਾਨੂੰ ਫਕੀਰੀ ਦੀ ਜਾਂਚ ਆ ਜਾਏਗੀ, ਸਾਨੂੰ ਨਿਮਰਤਾ ਦੀ ਜਾਂਚ ਆ ਜਾਏਗੀ, ਸਾਨੂੰ ਪਤਾ ਲੱਗ ਜਾਏਗਾ ਕਿ ਸਾਡੀ ਅਸੀਂ ਵਾਤਾਵਰਨ ਦਾ ਕਿਵੇਂ ਫਿਕਰ ਕਰ ਸਕਦੇ ਹਾਂ, ਸਾਨੂੰ ਰੁੱਖ ਲਾਉਣ ਦੀ ਜਾਂਚ ਆ ਜਾਏਗੀ, ਸਾਨੂੰ ਆਪਣਾ ਪਹਾੜ ਬਚਾਉਣ ਦੀ ਜਾਂਚ ਆ ਜਾਏਗੀ। ਜੇ ਅਸੀਂ bhagat puran singh ਜੀ ਦੀਆਂ ਚਾਰ ਕਿਤਾਬਾਂ ਪੜ੍ਹ ਲਈਏ, ਇੱਕੋ ਹੀ ਹੈ, ਸਾਧ ਸੰਗਤ ਦੇ ਨਾਲ ਤੁਸੀਂ ਪੰਜਾਂ ਤੇ ਵੀ ਕਾਬੂ ਪਾ ਸਕਦੇ ਆ। ਏਕ ਬਾਰ ਸੁਨਤਾ ਕੀ ਓਟਾ, ਸਾਧ ਸੰਗ ਮਿਟ ਜਾਈ, ਕਰ ਕਿਰਪਾ ਸੰਤ ਮਿਲੇ ਗੋਹੇ, ਤਿਨ ਤੇ ਧੀਰਜ ਪਾਈ। ਇਹ ਤੁਹਾਨੂੰ ਜਿਹੜੀ ਸੰਗਤ ਜੇ ਚੰਗੀ ਮਿਲ ਜਾਵੇ ਤਾਂ ਤੁਸੀਂ ਇਹ ਭਵ ਸਾਗਰ, ਇਸ ਇਹਨੂੰ ਭਵ ਸਾਗਰ ਤਾਂ ਹੀ ਕਿਹਾ ਗਿਆ ਕਿਉਂਕਿ ਇੱਥੇ ਬਹੁਤ ਸਾਰੀਆਂ ਪ੍ਰੋਬਲਮਸ ਹੈ। ਮਨ ਨੂੰ ਕਾਬੂ ਕਰਨਾ ਸਭ ਬਹੁਤ ਔਖਾ ਹੈ ਸਭ ਤੋਂ ਜ਼ਿਆਦਾ। ਤੇ ਜੇ ਤੁਹਾਨੂੰ ਚੰਗੀ ਸੰਗਤ ਮਿਲ ਜਾਏ ਜ਼ਿੰਦਗੀ ਦੇ ਵਿੱਚ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਪਿੰਗਲਵਾੜੇ। ਇਹ ਬੜਾ ਸੋਹਣਾ ਕਿਸੇ ਨੇ ਲਿਖਿਆ ਕਿ ਇਹ ਵਿਡੰਬਨਾ ਹੈ ਕਿ ਭਾਰਤ ਵਰਸ਼ ਆਪਣੀ ਆਰਥਿਕ ਵਿਵਸਥਾ ਦਾ ਢੰਡੋਰਾ ਫੇਰਦਾ ਫਿਰਦਾ ਹੈ, ਪਰ ਨੈਤਿਕ ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਦੀ ਕੋਈ ਥਾਂ ਨਹੀਂ ਹੈ। ਸਾਡਾ ਸੱਭਿਆਚਾਰ ਗੁਆਚ ਰਿਹਾ ਹੈ, ਸਾਂਝੀਵਾਲਤਾ ਗੁਆਚ ਰਹੀ ਹੈ, ਅਸੀਂ ਟੁੱਟ ਰਹੇ ਹਾਂ, ਸਾਨੂੰ ਤੋੜਿਆ ਜਾ ਰਿਹਾ ਹੈ, ਸਾਨੂੰ ਵੰਡਿਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਵੰਡਿਆ ਜਾ ਰਿਹਾ ਹੈ। ਕਿੰਨੀ ਵਿਡੰਬਨਾ ਹੈ ਇਹ, ਕਿੰਨਾ ਦੁੱਖ ਹੈ ਇਸ ਗੱਲ ਦਾ ਕਿ ਭਗਤ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਨਹੀਂ ਦਿੱਤਾ ਜਾ ਰਿਹਾ। ਤਾਂ ਜਿਨ੍ਹਾਂ ਨੇ ਕਮਾਈ ਕੀਤੀ ਹੈ ਸੰਸਾਰ ਵਿੱਚ ਆ ਕੇ, ਜਿਵੇਂ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਬਹੁਤ ਸੋਹਣਾ ਇੱਕ ਨੇ ਲਿਖਿਆ, ਉਹ ਮੈਂ ਆਪਣਾ ਸਾਂਝਾ ਕਰਦੀ ਹਾਂ। swarajbir singh ਜੀ ਨੇ ਕਿਤਾਬ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਲਿਖਿਆ, ਸ਼ਹਾਦਤ ਦੀਆਂ ਨੀਹਾਂ ਤੇ ਬੁੰਗੇ ਉਸਾਰੇ, ਭਾਵੇਂ ਵਜਨੋਂ ਹਲਕੇ ਕਿਤੇ ਸਿਦਕੋਂ ਭਾਰੇ। ਨਿੱਕਿਆਂ ਦੇ ਭਾਗੀ ਵੱਡੇ ਆਏ ਸਾਕੇ, ਡੋਲੇ ਨਾ ਥਿੜਕੇ ਉਹ ਧਰਮ ਦੇ ਰਾਖੇ। ਇਹ ਜਜ਼ਬਾ ਹੈ ਬੁਰਜਾਂ 'ਚ ਠਰਦਾ ਨਾ ਹੁੰਦਾ, ਕਦੇ ਕੋਈ ਕਿਰਦਾਰ ਮਰਦਾ ਨਾ ਹੁੰਦਾ। ਤਾਂ ਉੱਚੇ ਕਿਰਦਾਰ ਵਾਲੇ ਬਣੀਏ। ਔਰ ਆ ਜਿਹੜੇ ਸਾਡੇ ਇੱਕ ਵਿਦਵਾਨ ਆਏ ਨੇ, ਉਹਨਾਂ ਉਹਨਾਂ ਕੋਲੋਂ ਉਹਨਾਂ ਦੇ ਬਚਨ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, Pingalwara, Pingalwara.